ਦੋਸਤੋ ਬੜੀ ਮੰਦਪਾਗੀ ਘਟਨਾ ਬਠਿੰਡਾ ਦੇ ਜ਼ਿਲ੍ਹਾ ਤਾਨ ਸਿੰਘ ਵਾਲੇ ਵਿਕੇ ਵਾਪਰੀਆ ਜਿਹੀ ਵੀਡੀਓ ਬਹੁਤ ਵਾਇਰਲ ਹੋ ਰਹੀ ਆ ਕਿ ਕਿਸ ਤਰ੍ਹਾਂ ਚਿੱਟੇ ਡਰੱਗਸ ਦੇ ਪੈੜਾ ਬਲੋ ਗਰੀ ਕਰਾਡੂ ਅੱਗ ਲਗਾਈ ਗਈ ਅਤੇ ਦਰਦ ਸਮਾਜ ਦੀਆਂ ਸਾਡੀਆਂ ਧੀਆ ਪੜਾ ਕਿਦਾਂ ਆਪਣੀ ਜਾਨ ਬਚਾਉਣ ਲਈ ਐਨੀ ਠੰਡ ਦੇ ਵਿੱਚ ਕਿਹ ਤੰ ਦੇ ਵਿਚ ਰਾਤ ਨੂੰ ਸ਼ਰਨ ਲੈਣੀ ਪਈ ਅਤੇ ਛੋਟੇ-ਛੋਟੇ ਮਸੂਮ ਬੱਚਾ ਨੂੰ ਬਚਾਉਂਦੇ ਕਿਸ ਤਰ੍ਹਾਂ ਉਸ ਰਾਤ ਸਾਡੀ ਭੈਣਾਂ ਨੇ ਸਘਰਸ਼ ਕੀਤਾ ਅਤੇ ਡਰੱਗਸ ਪੈਟਲਰਾਂ ਵੱਲੋਂ ਸਾਡੇ ਉਹਨਾਂ ਗਰੀਬ ਘਰਾਂ ਦੇ ਜੋ ਪਸ਼ੂ ਡੰਗਰ ਬੱਕਰੀਆਂ ਵਗੈਰਾ ਹੋ ਚੁੱਕੀਆਂ ਗਈਆਂ ਚਸ਼ਮ ਦੀ ਅਤੇ ਪੀੜਤ ਪਰਿਵਾਰਾਂ ਨਾਲ ਗੱਲ ਕਰਨ ਤੋਂ ਬਾਅਦ ਇਹ ਪਤਾ ਲੱਗਾ ਕਿ ਉਸ ਪਿੰਡ ਦਾ ਜੋ ਸਰਪੰਚ ਇਹਨਾਂ ਡਰੰਕ ਪੈਡਲਰਾਂ ਦਾ ਸਰਗਨਾ ਉਹਦੇ ਇਸ਼ਾਰੇ ਦੇ ਉੱਪਰ ਸਾਡੇ ਗਰੀਬ ਕਰਾਂ ਦੇ ਉੱਪਰ ਇਸ ਤਰ੍ਹਾਂ ਦਾ ਤਸ਼ੱਦਦ ਵਾਪਰਿਆ ਜਿਸ ਦੀ ਮਾਡਰਨ ਸੁਰਖਾਦਰ ਪੰਜਾਬ ਵੱਲੋਂ ਕੜੇ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਜਾਂਦੀ ਆ ਅਤੇ ਮਾਨਯੋਗ ਐਸਐਸਪੀ ਜ਼ਿਲ੍ਹਾ ਸ਼੍ਰੀ ਬਠਿੰਡਾ ਅਤੇ ਪੰਜਾਬ ਦੇ ਸਾਡੇ ਮਾਣਯੋਗ ਡੀਜੀਪੀ ਸਾਹਿਬ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਉੱਚ ਪੱਧਰੀ ਜਾਂਚ ਕਰਕੇ ਉਸਾ ਡਰੱਗ ਸਰਗਨਾ ਪਿੰਡ ਦੇ ਸਰਪੰਚ ਜੋ ਦਾਨ ਸਿੰਘ ਵਾਲਾ ਉਸ ਨੂੰ ਵੀ ਇਸ ਮਕਦਮੇ ਦੇ ਵਿੱਚ ਸ਼ਾਮਲ ਕੀਤਾ ਜਾਵੇ ਅਤੇ ਐਸਐਸਟੀ ਐਕਟ੍ਰੋਸਿਟੀ ਦੀਆਂ ਸੰਗਠਿਤ ਰਵਾਇਤਾਂ ਉਹਨਾਂ ਉੱਪਰ ਮਕਦਮਾ ਦਰਜ ਕੀਤਾ ਜਾਵੇ ਜੇਕਰ ਬਹੁਤ ਜਲਦੀ ਪਿੰਡ ਵਾਰ ਨੂੰ ਇਨਸਾਫ ਨਹੀਂ ਮਿਲਿਆ ਤਾਂ ਪੰਜਾਬ ਦੀਆਂ ਸਾਰੀਆਂ ਭੌਜਲ ਸਮਾਜੀਆਂ ਜਥੇਬੰਦੀਆਂ ਮਿਲ ਕੇ ਬਠਿੰਡਾ ਵਿੱਚ ਬਹੁਤ ਵੱਡਾ ਸੰਘਰਸ਼ ਕਰਾਂਗੇ ਅਸੀਂ ਫਿਰ ਤੋਂ ਪੰਜਾਬ ਦੇ ਡੀਜੀਪੀ ਅਤੇ ਐਸਐਸਪੀ ਸਾਹਿਬ ਨੂੰ ਬੇਤੀ ਕਰ ਰਿਹਾ ਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਸਫੈਦ ਪੋਸ਼ ਅਮੀਰ ਘਰਾਂ ਦੇ ਲੋਕ ਚਿੱਟਾ ਬਤਵਾ ਰਹੇ ਆ ਅਤੇ ਛੋਟੇ ਗਰੀਬ ਘਰਾਂ ਦੇ ਬੱਚਾ ਨੂੰ ਚਿੱਟੇ ਦਾ ਸਕਾਰ ਬਣਾ ਕੇ ਨਸ਼ਾ ਦਾ ਸਕਾਰ ਬਣਾ ਕੇ ਉਹਨਾਂ ਤੋਂ ਡਰੱਗਸ ਬਕਵਾਈ ਜਾ ਰਹੀ ਆ ਕਿਉਂਕਿ ਆਮ ਤੌਰ ਤੇ ਦੇਖਣ ਦੇ ਵਿੱਚ ਆਇਆ ਅਸੀਂ ਪੰਜਾਬ ਸਰਕਾਰ ਦੇ ਨੌਕਮਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਇੱਕ ਜਾਂਚ ਕਮੇਟੀ ਸਟਕ ਕਮੇਟੀ ਬਣਾਓ ਕਿ ਜੇਲ੍ਹਾਂ ਦੇ ਵਿੱਚ ਜਿਹੜੇ ਡਰੱਗਸ ਚਿੱਟਾ ਬੱਚਾ ਦੇ ਲੋਕ ਆ ਉਹ ਗਰੀਬ ਘਰਾਂ ਦੇ ਬੱਚੇ ਆ ਜੋ ਕਿ ਫਿਰਮ ਚਿੱਟਾ ਪੀਂਦੇ ਆ ਅੱਧੀ ਆ ਇਹਨਾਂ ਦੇ ਪਿੱਛੇ ਪੰਜਾਬ ਦੇ ਬਹੁਤ ਵੱਡੇ ਵੱਡੇ ਮੰਗਰਮਾ ਚ ਸਫਾਇਤ ਪੋਛ ਲੋਕ ਸ਼ਾਮਲਾ ਜੋ ਡਰੱਗ ਚਟੇ ਨਾਲ ਆਪਣੀਆਂ ਤਜੋਰੀਆਂ ਭਰ ਰਿਹਾ ਅਤੇ ਗਰੀਬ ਵਰਗ ਨੂੰ ਖਾਸ ਕਰ ਦਤ ਨੌਜਵਾਨਾਂ ਨੂੰ ਚਟੇ ਦਾ ਸ਼ਿਕਾਰ ਬਣਾ ਕੇ ਇਹਨਾਂ ਤੋਂ ਚਿੱਟਾ ਬਕਵਾਇਆ ਜਾ ਰਿਹਾ ਅਸੀਂ ਪੰਜਾਬ ਦੇ ਭਰੇ ਹੀ ਬਹੁਜਲ ਸਮਾਜ ਦੇ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਆਪਣੇ ਬੱਚਾ ਨੂੰ ਸਮਝਾਓ ਅਤੇ ਉਹਨਾਂ ਨੂੰ ਇੱਕ ਚੰਗੇ ਆਮ ਸ਼ਰੀ ਬਣਨ ਲਈ ਪ੍ਰੇਰਿਤ ਕਰੋ ਕਿਉਂਕਿ ਬਾਬਾ ਸਾਹਿਬ ਡਾਕਟਰ ਬੀਆ ਅਬੈਦ ਕਾ ਜੀ ਦਾ ਸੁਪਨਾ ਸੀਗਾ ਕਿ ਇੱਕ ਰੋਟੀ ਕਟ ਖਾ ਲੋ ਆਪਣੇ ਬੱਚਾ ਨੂੰ ਪੜਾ ਲਖ ਕੇ ਇੱਕ ਚੰਗੇ ਅਤੇ ਜ਼ਿੰਮੇਵਾਰ ਨਾਗਰਿਕ ਬਣਾਓ ਅਤੇ ਜਿਹੜੇ ਫੈਦ ਪੋਸ਼ਲ ਹੋਗਾ ਚਿੱਟੇ ਦੇ ਸਰਗਨਾ ਜੋ ਅੰਧੇਰੇ ਵਿੱਚ ਰਹਿੰਦੇ ਆ ਅਤੇ ਗਰੀਬ ਘਰਾ ਦੇ ਬੱਚਾ ਨੂੰ ਆਪਣੇ ਇਸ ਜਾਲ ਦੇ ਤੁੰਦਿਆ ਉਹਨਾਂ ਨੂੰ ਬੇਦਕਾਬ ਕਰੋ ਅਤੇ ਜਿਸ ਤਰ੍ਹਾਂ ਗੱਲ ਉੱਭਰ ਕੇ ਸਮਝ ਆ ਰਹੀ ਹੈ ਕਿ ਦਾਨ ਸਿੰਘ ਪਿੰਡ ਦੇ ਸਰਪੰਚ ਜੋ ਚਿੱਟੇ ਦਾ ਸਰਗਣਾ ਇਸ ਨੂੰ ਵੀ ਮੁਕੱਦਮੇ ਦੇ ਵਿੱਚ ਸ਼ਾਮਲ ਕੀਤਾ ਜਾਣਾ ਚਾਹੀਦਾ ਅਤੇ ਐਫੀਐਸਟੀ ਐਕਟ੍ਰੋਸਫੀ ਦੀਆਂ ਕੜੀ ਤਰ੍ਹਾਂ ਹੱਦ ਮਕਦਮਾ ਦਰਜ ਕਰਨਾ ਚਾਹੀਦਾ ਧੰਨਵਾਦ